ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਜਿਹੜੇ ਸੂਟ ਰਹਿਣਗੇ ਜੀ, ਕੱਟ ਪੀਸ ਰਹਿਣਗੇ, ਮਸਲੀਨ ਦੇ ਕੱਟ ਪੀਸ ਰਹਿਣਗੇ। ਬਹੁਤ ਹੀ ਵਧੀਆ ਕੁਆਲਿਟੀ ਦੇ ਜਿਹੜੇ ਤੁਹਾਡੇ ਲਈ ਅਸੀਂ ਕੱਟ ਪੀਸ ਲੈ ਕੇ ਆਏ ਹਾਂ, ਮਸਲੀਨ ਦੇ ਕੱਟ ਪੀਸ ਰਹਿਣਗੇ, ਦਾਸ ਕੰਪਨੀ ਦੇ ਰਹਿਣਗੇ। ਬਹੁਤ ਸੋਹਣਾ ਸਟੱਫ ਹੈ ਜੀ, ਸਟੱਫ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਔਰ ਜਿਹੜਾ ਆਪਣੀ ਸ਼ਾਪ ਦਾ ਐਡਰੈਸ ਹੈ ਜੀ, ਬੁਢਲਾਡਾ ਤੋਂ ਜਦੋਂ ਬੋਹਾ ਸਾਈਡ ਜਾਂਦੇ ਆਪਾਂ, ਰਸਤੇ ਦੇ ਵਿੱਚ ਪੰਪ ਆਉਂਦਾ ਜੀ, ਪੰਪ ਵਾਲੀ ਸਾਈਡ ਹੀ ਆਪਣੀ ਜਿਹੜੀ ਸ਼ਾਪ ਹੈ। ਪੰਪ ਵਾਲੀ ਸਾਈਡ ਜੀ, ਪੁਲ ਦੇ ਅੰਦਰ ਨੂੰ ਹੀ ਮੁੜ ਕੇ ਬਿਲਕੁਲ ਸੜਕ ਦੇ ਉੱਤੇ ਹੀ ਆਪਣੀ ਜਿਹੜੀ ਸ਼ਾਪ ਹੈ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਜੀ। ਔਰ ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਹੁਣ ਆਪਾਂ ਵੀਡੀਓ ਆਪਣੀ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜਿਹੜਾ ਕੱਟ ਪੀਸ ਰਹਿਣ ਵਾਲਾ ਹੈ ਜੀ, ਉਹ ਹੈਗਾ ਬਲੈਕ ਕਲਰ ਦਾ। ਡਿਜ਼ਾਈਨ ਤੇ ਪ੍ਰਿੰਟਿੰਗ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਬਲੈਕ ਕਲਰ ਦਾ ਪੀਸ ਹੈ ਔਰ ਇਹਦਾ ਜਿਹੜੀ ਸ਼ਰਟ ਦਾ ਇਹ ਪੀਸ ਰਹਿਣ ਵਾਲਾ ਹੈ ਜੀ, ਕੱਲੀ ਸ਼ਰਟ ਦਾ ਪੀਸ ਰਹੇਗਾ ਔਰ ਨਾਲ ਇਹਦੇ ਆਪਾਂ ਬਲੈਕ ਬਾਟਮ ਪੇਅਰ ਕਰਕੇ ਵੀ ਇਹਨੂੰ ਬਣਾ ਸਕਦੇ ਹਾਂ। ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਊਗਾ ਜੀ ਬਲੈਕ ਬਾਟਮ ਦੇ ਨਾਲ। ਔਰ ਜਿਹੜਾ ਕੱਲਾ ਕੱਲਾ ਇਹ ਮੋਰ ਵਾਲਾ ਆਪਣੇ ਕੋਲੇ, ਠੀਕ ਹੈ, ਸਟੈਂਪ ਵਾਲਾ ਹੀ ਆਪਣੇ ਕੋਲੇ ਸਟੱਫ ਹੈ। ਦਾਸ ਕੰਪਨੀ ਦੀ ਮਸਲੀਨ ਹੈ ਜੀ, ਬਹੁਤ ਸੋਹਣਾ ਮਸਲੀਨ ਦਾ ਬਹੁਤ ਸੋਹਣਾ ਸਟੱਫ ਹੈ ਜੀ। ਸਟੱਫ ਦੇ ਵਿੱਚ ਕੋਈ ਕਮੀ ਨਹੀਂ ਹੈ, ਬੜਾ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ, ਮਸਲੀਨ ਸਟੱਫ ਰਹੇਗਾ। ਲਿਮਿਟਡ ਸਟਾਕ ਹੈ ਜੀ ਆਪਣੇ ਕੋਲੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਜਲਦੀ ਤੋਂ ਜਲਦੀ ਲੈ ਕੇ ਮਤਲਬ ਆਪਣੇ ਸੂਟ ਸੋਹਣੇ ਸੋਹਣੇ ਬਣਾ ਕੇ ਪਾ ਸਕਦੀਆਂ ਨੇ। ਔਰ ਰੇਟ ਇਹਨਾਂ ਦਾ ਰਹੇਗਾ ਜੀ ਦੋ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ। ਸਭ ਤੋਂ ਪਹਿਲਾਂ ਜਿਹੜਾ ਪੀਸ ਮੈਂ ਤੁਹਾਨੂੰ ਦਿਖਾਇਆ ਜੀ, ਬਲੈਕ ਬਾਟਮ ਦੇ ਨਾਲ ਪੇਅਰ ਕਰਕੇ ਬਹੁਤ ਸੋਹਣਾ ਇਹ ਸੂਟ ਰੈਡੀ ਹੁੰਦਾ। ਨੈਕਸਟ ਜਿਹੜਾ ਕਲਰ ਹੈਗਾ ਜੀ ਆਪਣੇ ਕੋਲੇ ਆਫ ਵਾਈਟ ਹੈ ਔਰ ਬੇਸ ਇਹਦਾ ਆਫ ਵਾਈਟ ਹੈ ਜੀ, ਉੱਪਰ ਫਲਾਵਰ ਪ੍ਰਿੰਟ ਬਣਿਆ ਹੋਇਆ ਹੈ, ਪਿੰਕ ਗਾਜਰੀ ਦੀ ਟੋਨ ਨਾਲ ਇਹਦੇ ਫਲਾਵਰ ਬਣੇ ਹੋਏ ਨੇ ਜੀ। ਬੜੇ ਸੋਹਣਾ ਪ੍ਰਿੰਟ ਬਣਿਆ ਹੋਇਆ, ਫਲਾਵਰ ਦਿੱਤੇ ਗਏ ਨੇ ਉੱਤੇ ਔਰ ਫਲਾਵਰ ਤੁਸੀਂ ਦੇਖ ਹੀ ਸਕਦੇ ਹੋ ਸਾਰੇ ਪਿੰਕ ਔਰ ਗਾਜਰੀ ਟੋਨ ਦੇ ਵਿੱਚ ਨੇ। ਬਹੁਤ ਸੋਹਣਾ ਇਹਦੇ ਨਾਲ ਜਿਹੜਾ ਕੰਬੀਨੇਸ਼ਨ ਹੋਇਆ ਜੀ ਆਫ ਵਾਈਟ ਦੇ ਨਾਲ ਪਿੰਕ ਤੇ ਗਾਜਰੀ ਦਾ। ਔਰ ਜਿਹੜਾ ਕੰਨੀ ਦੇ ਉੱਤੇ ਤੁਹਾਨੂੰ ਸਟੈਂਪ ਦਿਖਾਈ ਦਿੰਨੀ ਆ, ਸਾਰੀ ਕੰਨੀ ਦੇ ਉੱਤੇ ਸਟੈਂਪ ਆਊਗੀ। ਹੰਡਰਡ ਪਰਸੈਂਟ ਪਿਓਰ ਮਸਲੀਨ ਹੈ ਜੀ, ਡਿਜੀਟਲ ਸਟਾਫ ਸਟੱਫ ਹੈ ਜੀ ਇਹ ਦਾਸ ਕੰਪਨੀ ਦਾ। ਜਿਹੜੀਆਂ ਭੈਣਾਂ ਵੀ ਲੈਣ ਦੀਆਂ ਚਾਹਵਾਨ ਨੇ, ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਕੇ ਲੈ ਸਕਦੀਆਂ ਨੇ। ਇਹ ਵੀ ਤੁਹਾਨੂੰ ਕੱਲਾ ਸ਼ਰਟ ਪੀਸ ਮਿਲੇਗਾ, ਇਹਦੇ ਨਾਲ ਤੁਸੀਂ ਸੇਮ ਕਲਰ ਦੀ ਮਸਲੀਨ ਤਾਂ ਨਹੀਂ ਮਿਲਦੀ, ਚਲੋ ਤੁਸੀਂ ਆਪਣਾ ਟਾਫਟਾ ਵੀ ਡਾਈ ਕਰਵਾ ਸਕਦੇ ਹੋ, ਸਾਡੇ ਕੋਲੇ ਟਾਫਟਾ ਵੀ ਅਵੇਲੇਬਲ ਹੈ ਜੀ। ਨੈਕਸਟ ਜਿਹੜਾ ਹੈਗਾ ਜੀ ਸਟੱਫ, ਇਹ ਮਸਲੀਨ ਦਾ ਹੀ ਰਹਿਣ ਵਾਲਾ ਹੈ ਜੀ। ਕਲਰ ਪ੍ਰਿੰਟ ਦੇਖ ਸਕਦੇ ਹੋ, ਮਸਟਰਡ ਦੇ ਉੱਤੇ ਆਫ ਵਾਈਟ ਕਲਰ the printing ਹੈ ਜੀ। ਮਸਟਰਡ ਕਲਰ ਦਾ ਬੇਸ ਹੈ ਜੀ, ਆਫ ਵਾਈਟ ਕਲਰ ਦੀ ਹੈਗੀ ਹੈ ਜੀ ਪ੍ਰਿੰਟਿੰਗ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ ਜੀ। ਇਹਦੇ ਨਾਲ ਤੁਸੀਂ ਪਲੇਨ ਮਸਲੀਨ ਔਰ ਟਾਫਟਾ ਦੋਨੇ ਚੀਜ਼ਾਂ ਹੀ ਡਾਈ ਕਰਵਾ ਸਕਦੇ ਹੋ, ਬਹੁਤ ਸੋਹਣਾ ਸਟੱਫ ਰਹੇਗਾ। ਪ੍ਰਾਈਸ ਰਹਿਣ ਵਾਲਾ ਹੈ ਜੀ ਇਹਦਾ ਸਿਰਫ ਤੇ ਸਿਰਫ ਦੋ ਸੌ ਰੁਪਏ ਮੀਟਰ ਦੇ ਹਿਸਾਬ ਨਾਲ।
ਮਸਟਰਡ ਕਲਰ ਦਾ ਜਿਹੜਾ ਬੇਸ ਹੈ ਜੀ, ਆਫ ਵਾਈਟ ਕਲਰ the printing ਹੈ। ਬਹੁਤ ਸੋਹਣਾ ਸੂਟ ਦਾ ਜਿਹੜਾ ਇਹ ਕਲਰ ਪ੍ਰਿੰਟ ਹੈ ਜੀ, ਬੜਾ ਪਿਆਰਾ ਹੈ। ਢਾਈ ਮੀਟਰ ਦੀ ਇਹ ਸ਼ਰਟ ਰਹੇਗੀ ਜੀ। ਨਾਲ ਤੁਸੀਂ ਸਾਡੇ ਤੋਂ ਪਲੇਨ ਟਾਫਟਾ ਲੈ ਕੇ ਜਾਂ ਫਿਰ ਮਸਲੀਨ ਲੈ ਕੇ ਵੀ ਡਾਈ ਕਰਵਾ ਸਕਦੇ ਹੋ, ਜਾਂ ਫਿਰ ਅਸੀਂ ਖੁਦ ਤੁਹਾਨੂੰ ਡਾਈ ਕਰਵਾ ਕੇ ਦੇ ਸਕਦੇ ਹਾਂ ਜੀ, ਅਗਰ ਤੁਸੀਂ ਚਾਹਵਾਨ ਹੋ। ਢਾਈ ਮੀਟਰ ਦਾ ਇਹ ਜਿਹੜੀ ਸ਼ਰਟ ਦਾ ਪੀਸ ਰਹਿਣ ਵਾਲਾ ਜੀ। ਨੈਕਸਟ ਜਿਹੜਾ ਸੂਟ ਰਹੇਗਾ ਜੀ, ਬਲੈਕ ਬੇਸ ਦੇ ਉੱਤੇ ਰਹੇਗਾ। ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਜੀ ਉੱਤੇ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ। ਔਰ ਇਹ ਜਿਹੜਾ ਪੀਸ ਹੈ ਜੀ, ਤੁਹਾਨੂੰ ਸਾਢੇ ਤਿੰਨ ਮੀਟਰ ਦਾ ਮਿਲੇਗਾ। ਜਿਹੜੀਆਂ ਭੈਣਾਂ ਦਾ ਸਾਢੇ ਤਿੰਨ ਮੀਟਰ ਦੇ ਵਿੱਚ ਸੂਟ ਰੈਡੀ ਹੁੰਦਾ, ਉਹ ਸਾਢੇ ਤਿੰਨ ਮੀਟਰ ਦਾ ਪੀਸ ਲੈ ਕੇ ਵੀ ਆਪਣਾ ਜਿਹੜਾ ਸੂਟ ਹੈ ਬਣਾ ਸਕਦੀਆਂ ਨੇ। ਬਹੁਤ ਸੋਹਣਾ ਜਿਹੜਾ ਇਹ ਸੂਟ ਤੁਹਾਡਾ ਬਣ ਕੇ ਰੈਡੀ ਹੋ ਜਾਊਗਾ ਜੀ। ਜਿਹੜੀਆਂ ਪਤਲੀਆਂ ਕੁੜੀਆਂ ਨੇ, ਗਰਲਿਸ਼ ਇਹ ਹਨਾ ਪ੍ਰਿੰਟ ਹੈ, ਬਹੁਤ ਸੋਹਣਾ ਸਟੱਫ ਹੈ ਔਰ ਜਿਵੇਂ ਮਰਜ਼ੀ ਤੁਸੀਂ ਗਰਮੀ ਦੇ ਵਿੱਚ ਪਾ ਸਕਦੇ ਹੋ। ਇੱਕ ਹੋਰ ਹੈ ਜੀ, ਇਹ ਵਿਦਆਊਟ ਲਾਈਨਿੰਗ ਵੀ ਸੂਟ ਬਣ ਸਕਦਾ ਹੈ, ਕੋਈ ਇਸ਼ੂ ਨਹੀਂ ਹੈਗਾ ਜੀ। ਅਗਰ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਲਓਗੇ ਤਾਂ ਵੀ ਇਹਦੀ ਫਿਟਿੰਗ ਔਰ ਬਹੁਤ ਸੋਹਣਾ ਇਹ ਸਟੱਫ ਹੈ ਜੀ, ਕੋਈ ਇੱਦਾਂ ਖਰਾਬ ਹੋਣ ਵਾਲਾ ਸਟੱਫ ਨਹੀਂ ਹੈਗਾ, ਦਾਸ ਬ੍ਰਾਂਡ ਦਾ ਸਟੱਫ ਹੈ। ਨੈਕਸਟ ਜਿਹੜਾ ਪੀਸ ਰਹੇਗਾ ਜੀ ਆਪਣਾ ਹੈਗਾ ਜੀ ਗ੍ਰੇ ਕਲਰ ਦਾ। ਗ੍ਰੇ ਕਲਰ ਦਾ ਪੀਸ ਰਹਿਣ ਵਾਲਾ ਹੈ ਜੀ, ਉੱਪਰ ਪ੍ਰਿੰਟਿੰਗ ਰਹੇਗੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਗਾਜਰੀ ਟੋਨ ਦੇ ਨਾਲ ਇਹਦਾ ਹੀ ਪ੍ਰਿੰਟ ਹੈ ਜੀ, ਬਹੁਤ ਸੋਹਣਾ ਇਹਦਾ ਪ੍ਰਿੰਟ ਬਣਿਆ ਹੋਇਆ ਹੈ ਮਸਲੀਨ ਦਾ ਹੀ। ਅੱਜ ਦੀ ਜਿਹੜੇ ਕੱਟ ਪੀਸ ਨੇ ਜੀ, ਸਾਰੇ ਆਪਾਂ ਮਸਲੀਨ ਦੇ ਹੀ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸੋਹਣਾ ਸਟੱਫ ਹੈ ਜੀ, ਪਿਓਰ ਮਸਲੀਨ ਹੈ ਜੀ, ਸਟੱਫ ਬਹੁਤ ਪਿਆਰਾ ਹੈ, ਪਿਓਰ ਮਸਲੀਨ ਹੈ ਜੀ। ਤਿੰਨ ਮੀਟਰ ਦਾ ਇਹ ਪੀਸ ਰਹੇਗਾ। ਤੁਸੀਂ ਸ਼ਰਟ ਵੀ ਬਣਾ ਸਕਦੇ ਹੋ ਜਾਂ ਫਿਰ ਫਰੋਕ ਵਗੈਰਾ ਵੀ ਅਗਰ ਬਣਾਉਣਾ ਚਾਹੁੰਦੇ ਹੋ, ਫਰੋਕ ਵੀ ਬਣਾ ਸਕਦੇ ਹੋ। ਜਿਹੜੀਆਂ ਭੈਣਾਂ ਫਰੋਕ ਬਣਾਉਂਦੀਆਂ ਨੇ ਕੁੜੀਆਂ ਹਨਾ, ਜਾਂ ਕੋਟ ਸੈੱਟ ਬਣਾਉਂਦੀਆਂ ਨੇ, ਜਿਵੇਂ ਜੀ ਇਹ ਪੀਸ ਹੈ ਤਿੰਨ ਮੀਟਰ ਤੋਂ ਪਲੱਸ ਹੀ ਹੈ। ਜਿਹੜੀਆਂ ਭੈਣਾਂ ਕੋਟ ਸੈੱਟ ਬਣਾਉਂਦੀਆਂ ਨੇ ਹਨਾ, ਉਹ ਵੀ ਕੋਟ ਸੈੱਟ ਵੀ ਇਹਦਾ ਬਣ ਸਕਦਾ ਔਰ ਇਹਦਾ ਮਸਲੀਨ ਦਾ ਬਹੁਤ ਸੋਹਣਾ ਕੋਟ ਸੈੱਟ ਬਣ ਕੇ ਡਿਜ਼ਾਈਨ ਤੁਸੀਂ ਡਿਜ਼ਾਈਨ ਕਰਕੇ ਕੋਟ ਸੈੱਟ ਪਾ ਸਕਦੇ ਹੋ। ਔਰ ਇਹਦਾ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ ਜੀ, ਕੋਟ ਸੈੱਟ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ, ਮਸਲੀਨ ਦਾ ਸਟੱਫ ਰਹੇਗਾ। ਨੈਕਸਟ ਜਿਹੜਾ ਪੀਸ ਰਹੇਗਾ ਜੀ ਆਪਣਾ, ਜਿਹੜਾ ਬੇਸ ਹੈ ਜੀ ਇਹਦਾ ਕਾਫੀ ਜਿਹਾ ਬੇਸ ਆਏਗਾ ਜੀ, ਘੁਲਮਾ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਸਟੱਫ ਹੈ ਜੀ, ਸਟੱਫ ਮਸਲੀਨ ਹੈ ਔਰ ਕਲਰਫੁਲ ਜੀ ਸ਼ਰਟ ਰਹੇਗੀ। ਤੁਸੀਂ ਦੇਖ ਸਕਦੇ ਹੋ ਜੀ, ਸਾਰੇ ਕਲਰ ਹੀ ਇਹਦੇ ਵਿੱਚ, ਬੜਾ ਸੋਹਣਾ ਇਹਦਾ ਜਿਹੜਾ ਕਲਰ ਰਹਿਣ ਵਾਲੇ ਨੇ ਜੀ ਇਹਦੇ। ਚਾਰ ਮੀਟਰ ਦਾ ਇਹ ਸੂਟ ਸਟੱਫ ਹੈ ਜੀ, ਚਾਰ ਮੀਟਰ ਇਹ ਤੁਸੀਂ ਚਾਰ ਮੀਟਰ ਦੇ ਨਾਲ ਆਪਣਾ ਪੂਰਾ ਸੂਟ ਵੀ ਇਹਦਾ ਬਣਾ ਕੇ ਰੈਡੀ ਕਰ ਸਕਦੇ ਹੋ। ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਦੋ ਸੌ ਰੁਪਏ ਮੀਟਰ ਜੀ। ਪਿਓਰ ਮਸਲੀਨ ਹੈ, ਦਾਸ ਬ੍ਰਾਂਡ ਦੀ ਹੈ, ਦੋ ਸੌ ਰੁਪਏ ਮੀਟਰ ਦੇ ਵਿੱਚ ਇਹ ਸਟੱਫ ਤੁਹਾਨੂੰ ਮਿਲ ਜੇਗਾ ਜੀ। ਨੈਕਸਟ ਜਿਹੜਾ ਪ੍ਰਿੰਟ ਹੈ ਜੀ, ਰੈੱਡ ਚੈਰੀ ਜੀ ਟੋਨ ਦੇ ਉੱਤੇ ਜਿਹੜਾ ਇਹ ਪ੍ਰਿੰਟ ਬਣਿਆ ਹੋਇਆ ਜੀ, ਰੈੱਡ ਚੈਰੀ ਜੀ ਟੋਨ ਹੈ ਜੀ ਜਿਹੜੀ ਇਹਦੀ ਕਲਰ ਰਹਿਣ ਵਾਲਾ ਹੈ। ਦਾਸ ਕੰਪਨੀ ਦੀ ਮਸਲੀਨ ਹੈ ਜੀ, ਹੰਡਰਡ ਪਰਸੈਂਟ ਪਿਓਰ ਮਸਲੀਨ ਹੈ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ। ਰੈੱਡ ਚੈਰੀ ਜਿਹੜਾ ਬੇਸ ਹੈ, ਉੱਤੇ ਸਕਿਨ ਤੇ ਆਫ ਵਾਈਟ ਜੇ ਕਲਰ ਨਾਲ ਇਹਦੇ ਜਿਹੜੇ ਫਲਾਵਰ ਬਣੇ ਹੋਏ ਨੇ। ਬਹੁਤ ਸੋਹਣਾ ਪ੍ਰਿੰਟਿੰਗ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ, ਬੜਾ ਸੋਹਣਾ ਸਟੱਫ ਰਹਿਣ ਵਾਲਾ ਹੈ। ਪ੍ਰਾਈਸ ਰਹੇਗਾ ਜੀ ਦੋ ਸੌ ਰੁਪਏ ਮੀਟਰ। ਜਿਹੜਾ ਇਹਦੇ ਵਿੱਚ ਜੀ ਤੁਹਾਨੂੰ ਇੱਕ ਪੂਰਾ ਸੂਟ ਵੀ ਮਿਲ ਜਾਏਗਾ ਤੇ ਇੱਕ ਸ਼ਰਟ ਪੀਸ ਵੀ ਮਿਲ ਜਾਏਗਾ। ਇਹਦੇ ਵਿੱਚ ਆਪਣੇ ਕੋਲੇ ਸ਼ਰਟ ਪੀਸ ਵੀ ਹੈ ਔਰ ਇੱਕ ਪੂਰਾ ਸੂਟ ਵੀ ਤੁਹਾਨੂੰ ਮਿਲ ਜਾਏਗਾ। ਪੂਰੇ ਸੂਟ ਦਾ ਸਟੱਫ ਵੀ ਹੈ ਔਰ ਸ਼ਰਟ ਪੀਸ ਵੀ ਇਹਦੇ ਵਿੱਚ ਤੁਹਾਨੂੰ ਮਿਲ ਸਕਦਾ। ਜਿਹੜੀਆਂ ਭੈਣਾਂ ਲੈਣ ਦੀਆਂ ਚਾਹਵਾਨ ਨੇ, ਉਹ ਲੈ ਸਕਦੀਆਂ ਨੇ।
ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ ਜੀ ਔਰ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ। ਨੈਕਸਟ ਪ੍ਰਿੰਟਿੰਗ ਦੇਖੋ ਕਿੰਨਾ ਉੱਭਰ ਕੇ ਆ ਰਿਹਾ ਜੀ ਪ੍ਰਿੰਟ, ਡਿਜੀਟਲ ਪ੍ਰਿੰਟ ਹੈ ਜੀ, ਬਲੈਕ ਬੇਸ ਦੇ ਉੱਤੇ ਹੈ ਜੀ। ਦੇਖੋ ਫਲਾਵਰ ਬਣੇ ਹੋਏ ਨੇ, ਮਸਲੀਨ ਸਟੱਫ ਹੈ ਜੀ। ਚਾਰ ਮੀਟਰ ਇਹ ਸਟੱਫ ਰਹੇਗਾ। ਚਾਰ ਮੀਟਰ ਦੇ ਵਿੱਚ ਮੋਸਟਲੀ ਮੇਰੀ ਭੈਣਾਂ ਦਾ ਸੂਟ ਬਣ ਕੇ ਰੈਡੀ ਹੋ ਜਾਂਦਾ ਹੈ ਜੀ। ਚਾਰ ਮੀਟਰ ਦੇ ਵਿੱਚ ਸਾਰੀਆਂ ਭੈਣਾਂ ਸੂਟ ਬਣਾ ਕੇ ਰੈਡੀ ਕਰ ਹੀ ਲੈਂਦੀਆਂ ਨੇ, ਕਿਉਂਕਿ ਇਹਨਾਂ ਦਾ ਪਣਾ ਵੀ ਕੋਈ ਛੋਟਾ ਨਹੀਂ ਹੁੰਦਾ, ਵਧੀਆ ਬਿਆਲੀ ਤਰਤਾਲੀ ਚੁਤਾਲੀ ਇੰਚ ਦਾ ਇਹਦਾ ਪਣਾ ਹੁੰਦਾ। ਬਹੁਤ ਸੋਹਣਾ ਸਟੱਫ ਹੈ ਜੀ, ਸਟੱਫ ਰਹਿਣ ਵਾਲਾ ਪਿਓਰ ਮਸਲੀਨ। ਮਸਲੀਨ ਜਿਹੜੀ ਹੈਗੀ ਹੈ ਜੀ ਦਾਸ ਕੰਪਨੀ ਦੀ ਹੈ। ਔਰ ਨੈਕਸਟ ਜਿਹੜਾ ਪ੍ਰਿੰਟ ਰਹੇਗਾ ਜੀ ਆਪਣਾ ਹੈਗਾ ਕਾਫੀ। ਇਹ ਦੋ ਪੀਸਾਂ ਦੇ ਵਿੱਚ ਸੂਟ ਕੰਪਲੀਟ ਹੋ ਜਾਏਗਾ ਜੀ। ਕਾਫੀ ਕਲਰ ਦਾ ਜਿਹੜਾ ਇਹ ਪ੍ਰਿੰਟ ਰਹਿਣ ਵਾਲਾ ਜੀ, ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ, ਜਿਹੜਾ ਕਿ ਇਹਨੇ ਹਨਾ ਵੀਡੀਓ ਦੇ ਵਿੱਚ ਵੀ ਬਹੁਤ ਸੋਹਣੇ ਕਲਰ ਆ ਰਹੇ ਨੇ ਜੀ। ਬਹੁਤ ਪਿਆਰਾ ਇਹ ਉੱਭਰ ਕੇ ਆ ਰਿਹਾ ਜੀ। ਦੇਖੋ ਜਿਹੜਾ ਇਹਦਾ ਪ੍ਰਿੰਟਿੰਗ ਹੈ, ਸਾਰੀ ਡਿਜੀਟਲ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ ਸਾਰੀ। ਬੇਸ ਰਹੇਗਾ ਜੀ ਸਾਰਿਆਂ ਦਾ ਮਸਲੀਨ, ਸਾਰਿਆਂ ਦਾ ਮਸਲੀਨ ਬੇਸ ਹੈ ਜੀ। ਜਿਹੜੇ ਕੱਟ ਪੀਸ ਆਏ ਨੇ ਜੀ, ਪਿਓਰ ਮਸਲੀਨ ਦੇ ਜਿਹੜੇ ਕੱਟ ਪੀਸ ਆਪਣੇ ਕੋਲੇ ਆਏ ਨੇ ਜੀ, ਇਹ ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਸਟੱਫ ਹੈਗਾ ਜੀ ਇਹ ਜਿਹੜਾ ਮਤਲਬ ਕੱਪੜਾ ਹੈਗਾ ਜੀ, ਇਹ ਦੋ ਪੀਸਾਂ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਬਣ ਕੇ ਇਹ ਤੁਹਾਡਾ ਰੈਡੀ ਹੋ ਜਾਊਗਾ ਜੀ। ਨੈਕਸਟ ਹੈਗਾ ਜੀ ਆਫ ਵਾਈਟ ਦੇ ਉੱਤੇ ਮਜੰਟਾ ਕਲਰ ਦੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਮਜੰਟਾ ਕਲਰ ਤੇ ਆਫ ਵਾਈਟ ਦੋਨਾਂ ਦਾ ਕੰਬੀਨੇਸ਼ਨ ਹੈ ਜੀ, ਬਹੁਤ ਸੋਹਣਾ ਲੱਗ ਰਿਹਾ। ਤੇ ਇਹਦੇ ਵਿੱਚ ਵੀ ਆਪਣੇ ਕੋਲ ਇੱਕ ਸ਼ਰਟ ਦਾ ਪੀਸ ਹੈ ਔਰ ਇੱਕ ਪੂਰੇ ਸੂਟ ਦਾ ਪੀਸ ਹੈ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ। ਇੱਕ ਸੂਟ ਤੇ ਇੱਕ ਸ਼ਰਟ ਇਹ ਜਿਹੜਾ ਪੀਸ ਮਤਲਬ ਬਣ ਕੇ ਕੰਪਲੀਟ ਹੁੰਦਾ ਜੀ। ਇਹਦੇ ਨਾਲ ਤੁਸੀਂ ਮਜੰਟਾ ਬਾਟਮ ਵੀ ਲਗਾ ਸਕਦੇ ਹੋ ਜਾਂ ਫਿਰ ਆਫ ਵਾਈਟ ਬਾਟਮ ਦੇ ਨਾਲ ਵੀ ਪਾ ਸਕਦੇ ਹੋ। ਮੋਸਟਲੀ ਆਫ ਵਾਈਟ ਬਾਟਮ ਸਾਰਿਆਂ ਕੋਲੇ ਹੁੰਦੀ ਹੈ ਹਨਾ, ਅਗਰ ਨਹੀਂ ਵੀ ਤਾਂ ਤੁਸੀਂ ਸਾਡੇ ਤੋਂ ਟਾਫਟਾ ਵੀ ਡਾਈ ਕਰਵਾ ਸਕਦੇ ਹੋ ਜਾਂ ਫਿਰ ਪਿਓਰ ਮਸਲੀਨ ਲੈ ਕੇ ਵੀ ਸਾਡੇ ਤੋਂ ਡਾਈ ਕਰਵਾ ਸਕਦੇ ਹੋ। ਉਹ ਤੁਹਾਡੀ ਚੋਇਸ ਦੇ ਅਕੋਰਡਿੰਗ ਅਸੀਂ ਡਾਈ ਕਰਵਾ ਕੇ ਦੇਵਾਂਗੇ। ਆਪਣੇ ਕੋਲੇ ਦੁਪੱਟੇ ਵੀ ਨੇ ਜੀ ਮਸਲੀਨ ਦੇ, ਲਾਈਨਾਂ ਵਾਲੇ, ਚੈੱਕ ਵਾਲੇ ਦੁਪੱਟੇ ਵੀ ਤੁਸੀਂ ਨਾਲ ਹੀ ਡਾਈ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਇਹ ਬਣ ਕੇ ਰੈਡੀ ਹੁੰਦੇ ਨੇ। ਕਾਫੀ ਜਿਹੜੀ ਕੋਸਟਲੀ ਇਹ ਜਿਹੜੀ ਮਸਲੀਨ ਆਂਦੀ ਹੈ ਜੀ, ਦਾਸ ਕੰਪਨੀ ਦੀ ਮਸਲੀਨ ਜਿਹੜੀ ਕਾਫੀ ਕੋਸਟਲੀ ਹੈ ਜੀ, ਬ੍ਰਾਂਡ ਬ੍ਰਾਂਡ ਬਹੁਤ ਵਧੀਆ, ਪਰ ਆਪਾਂ ਇਹਨਾਂ ਨੂੰ ਕੱਟ ਪੀਸਾਂ ਦੇ ਵਿੱਚ ਲੈ ਕੇ ਆਏ ਜੀ। ਜਿਹੜੀ ਭੈਣ ਵੀ ਲੈਣ ਦੀ ਚਾਹਵਾਨ ਹੈ ਜੀ, ਉਹ ਕੱਟ ਪੀਸਾਂ ਦੇ ਵਿੱਚ ਇਹਨਾਂ ਨੂੰ ਲੈ ਸਕਦੀ ਹੈ। ਇਹ ਪੀਸ ਆਪਣੇ ਕੋਲੇ ਢਾਈ ਮੀਟਰ ਦੇ ਵਿੱਚ ਵੀ ਤੁਹਾਨੂੰ ਮਿਲ ਜੂਗਾ ਜੀ ਤੇ ਚਾਰ ਮੀਟਰ ਦੇ ਵਿੱਚ ਵੀ ਮਿਲ ਜੂਗਾ। ਸਾਢੇ ਚਾਰ ਮੀਟਰ ਦਾ ਪੀਸ ਹੈ ਜੀ ਇਹ, ਤੇ ਦੂਸਰਾ ਪੀਸ ਕੱਲੀ ਸ਼ਰਟ ਦਾ ਰਹਿਣ ਵਾਲਾ ਹੈ ਜੀ। ਇਹ ਸਾਢੇ ਚਾਰ ਮੀਟਰ ਦਾ ਪੀਸ ਰਹਿਣ ਵਾਲਾ ਹੈ। ਨੈਕਸਟ ਜਿਹੜਾ ਆਪਣੇ ਕੋਲੇ ਆਇਆ ਜੀ, ਬਲੈਕ ਬੇਸ ਦੇ ਉੱਤੇ ਪ੍ਰਿੰਟਿੰਗ ਹੈ ਜੀ। ਇਹਦੇ ਨਾਲ ਤੁਸੀਂ ਬਲੈਕ ਬਾਟਮ ਵੀ ਲਗਾ ਸਕਦੇ ਹੋ। ਬਲੈਕ ਬਾਟਮ ਦਾ ਜਿਹੜਾ ਸਟੱਫ ਹੈ ਆਪਣੇ ਕੋਲੇ ਅਵੇਲੇਬਲ ਹੈ ਜੀ, ਮੰਜ਼ਲੀ ਸਿਲਕ ਦਾ ਆਪਾਂ ਲਗਾ ਕੇ ਦੇ ਰਹੇ ਹਾਂ। ਹਾਂ, ਇਹਨਾਂ ਵਿੱਚੋਂ ਅਗਰ ਤੁਸੀਂ ਫਿਓਨਾ ਨਾਲ ਕਿਸੇ ਨੂੰ ਫਿਓਨਾ ਜਿਹੜਾ ਸਟੱਫ ਹੁੰਦਾ ਉਹ ਲਗਾਉਣਾ ਚਾਹੁੰਦੇ ਹੋ ਮਸਲੀਨ ਦੇ ਨਾਲ, ਉਹ ਵੀ ਫਿੱਟ ਬੈਠ ਜੂਗਾ ਜੀ। ਫਿਓਨਾ ਵੀ ਲਗਾ ਸਕਦੇ ਹੋ, ਆਪਣੇ ਕੋਲੇ ਫਿਓਨਾ ਵੀ ਅਵੇਲੇਬਲ ਹੈ ਜੀ। ਜਿਹੜੀਆਂ ਭੈਣਾਂ ਵੀ ਬਾਟਮ ਲਗਵਾਉਣਾ ਚਾਹੁੰਦੀਆਂ ਨੇ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਬਾਟਮ ਲਗਵਾ ਸਕਦੇ ਹੋ। ਪ੍ਰਾਈਸ ਰਹਿਣ ਵਾਲਾ ਹੈ ਜੀ ਇਹ ਸੂਟਾਂ ਦਾ ਸਿਰਫ ਦੋ ਸੌ ਰੁਪਏ ਮੀਟਰ।
ਬਹੁਤ ਸੋਹਣਾ ਸਟੱਫ ਰਹੇਗਾ ਜੀ, ਸਟੱਫ ਦੀ ਕੋਈ ਕਮੀ ਨਹੀਂ ਹੈ, ਕੋਈ ਸਟੱਫ ਦੇ ਵਿੱਚ ਕੋਈ ਸ਼ਿਕਾਇਤ ਵਾਲਾ ਕੰਮ ਨਹੀਂ ਹੈ, ਬਹੁਤ ਸੋਹਣਾ ਸਟੱਫ ਹੈ ਜੀ। ਨੈਕਸਟ ਸ਼ਰਟ ਪੀਸ ਹੈ, ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ, ਆਪਣੇ ਕੋਲੇ ਦੋ ਪੀਸਾਂ ਦੇ ਵਿੱਚ ਹੈ ਜੀ ਇਹ। ਇੱਕ ਸ਼ਰਟ ਪੀਸ ਮਿਲੇਗਾ ਔਰ ਇੱਕ ਮਿਲੇਗਾ ਜੀ ਸਾਢੇ ਚਾਰ ਮੀਟਰ ਦਾ ਕੰਪਲੀਟ ਸੂਟ। ਤੁਸੀਂ ਸਾਢੇ ਚਾਰ ਮੀਟਰ ਦੇ ਵਿੱਚ ਸੂਟ ਬਣਾ ਕੇ ਵੀ ਆਪਣਾ ਰੈਡੀ ਕਰ ਸਕਦੇ ਹੋ। ਨੈਕਸਟ ਹੈਗਾ ਜੀ ਬਲੈਕ ਕਲਰ ਦੀ ਪ੍ਰਿੰਟਿੰਗ ਹੈ ਜੀ। ਬਲੈਕ ਕਲਰ ਦੇਖੋ, ਬਲੈਕ ਬੇਸ ਦੇ ਉੱਤੇ ਗ੍ਰੇ ਕਲਰ ਨਾਲ ਪ੍ਰਿੰਟਿੰਗ ਬਣੀ ਹੋਈ ਹੈ। ਬਹੁਤ ਸੋਹਣਾ ਸਟੱਫ ਰਹੇਗਾ ਜੀ। ਸਟੱਫ ਰਹਿਣ ਵਾਲਾ ਜੀ ਮਸਲੀਨ ਦਾਸ ਕੰਪਨੀ ਦਾ ਜੀ, ਹੰਡਰਡ ਪਰਸੈਂਟ ਪਿਓਰ ਮਸਲੀਨ ਹੈ ਜੀ ਇਹ। ਇਹ ਤੁਹਾਨੂੰ ਪੂਰਾ ਸੂਟ ਮਿਲ ਜੇਗਾ ਜੀ, ਜਿਹੜੀਆਂ ਭੈਣਾਂ ਪੂਰਾ ਸੂਟ ਪਾਉਣਾ ਚਾਹੁੰਦੀਆਂ ਨੇ। ਬਹੁਤ ਸੋਹਣਾ ਇਹਦੇ ਨਾਲ ਟਾਈ ਡਾਈ ਦਾ ਦੁਪੱਟਾ ਕਰਵਾ ਕੇ ਜੀ ਬੜਾ ਸੋਹਣਾ ਇਹ ਜਿਹੜਾ ਸੂਟ ਬਣ ਕੇ ਰੈਡੀ ਹੋਊਗਾ ਜੀ। ਔਰ ਆਪਣੇ ਕੋਲੇ ਲਾਸਟ ਜਿਹੜਾ ਪੀਸ ਹੈ ਜੀ ਮਸਲੀਨ ਦਾ ਹੈਗਾ ਰੈੱਡ ਚੈਰੀ ਸ਼ੇਡ ਦੇ ਉੱਤੇ। ਮੈਂ ਤੁਹਾਨੂੰ ਦੱਸਿਆ ਸੀ ਆਪਣੇ ਕੋਲੇ ਦੋ ਪੀਸਾਂ ਦੇ ਵਿੱਚ ਇਹ ਅਵੇਲੇਬਲ ਹੈ, ਦੋ ਪੀਸਾਂ ਦੇ ਵਿੱਚ ਜੀ ਇਹ ਅਵੇਲੇਬਲ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੀ ਹੈ ਹਨਾ, ਇੱਕ ਰੈੱਡ ਚੈਰੀ ਜਿਹੜਾ ਇਹ ਇੱਕ ਮਤਲਬ ਪੂਰਾ ਸੂਟ ਵੀ ਬਣ ਜਾਏਗਾ ਔਰ ਇੱਕ ਜਿਹੜੀ ਕਿ ਸ਼ਰਟ ਪੀਸ ਤੁਹਾਨੂੰ ਮਿਲ ਸਕਦਾ ਜੀ। ਨੈਕਸਟ ਜਿਹੜੇ ਪੀਸ ਰਹਿਣਗੇ ਜੀ ਆਪਣੇ ਕੋਲੇ ਰਹਿਣਗੇ orgenza ਦੇ। ਇਹ ਥੋੜਾ ਹੀ ਸਟੱਫ ਹੈ ਜੀ ਆਪਣੇ ਕੋਲੇ। orgenza ਦੇ ਜਿਹੜੇ ਪੀਸ ਨੇ ਬਹੁਤ ਘੱਟ ਪੀਸ ਨੇ, ਪਰ ਹੈ ਤਾਂ ਮਤਲਬ ਜਿਹੜੇ ਜਿੰਨੇ ਵੀ ਨੇ ਪਰ ਬਹੁਤ ਹੀ ਸੁਪੀਰੀਅਰ ਤੇ ਬਹੁਤ ਹੀ ਸੋਹਣੀ ਸੋਹਣੇ ਪ੍ਰਿੰਟ ਦੇ ਜਿਹੜੇ ਇਹ ਪੀਸ ਰਹਿਣਗੇ ਜੀ। ਫਸਟ ਪ੍ਰਿੰਟ ਦੇਖੋ ਜੀ ਤੁਸੀਂ, ਪਿਓਰ orgenza ਜੀ, ਦਾਸ ਕੰਪਨੀ ਦਾ ਹੀ ਹੈ, ਪਿਓਰ orgenza, ਬਿਲਕੁਲ hundred percent pure organza stuff ਦੇ ਉੱਤੇ ਹੈ ਜੀ ਇਹ। ਦਾਸ ਕੰਪਨੀ ਦਾ ਇਹ ਜਿਹੜਾ ਪੀਸ ਰਹੇਗਾ, ਆ ਦੇਖੋ। ਨਾਲ ਇਹਦੇ ਆਪਾਂ ਬਾਟਮ ਪੇਅਰ ਕੀਤੀ ਹੈ ਜੀ, ਫਲਾਵਰ ਪ੍ਰਿੰਟ ਹੈ ਜਿਹੜਾ, ਇਹਦੇ ਨਾਲ ਦੀ ਹੀ ਆਪਾਂ ਬਾਟਮ ਇਹਦੇ ਨਾਲ ਪੇਅਰ ਕੀਤੀ ਹੋਈ ਹੈ। ਪੂਰਾ ਸੂਟ ਇਹ ਬਣ ਕੇ ਰੈਡੀ ਹੋ ਜਾਊਗਾ ਜੀ। ਢਾਈ ਮੀਟਰ ਦੀ ਸ਼ਰਟ ਹੈ ਔਰ ਢਾਈ ਮੀਟਰ ਦੀ ਹੀ ਆਪਾਂ ਇਹਦੇ ਨਾਲ ਬਾਟਮ ਰੈਡੀ ਕੀਤੀ ਹੋਈ ਹੈ। ਇਹਦੇ ਵਿੱਚ ਸੇਮ ਕਲਰ ਦੇ ਵਿੱਚ ਆਪਣੇ ਕੋਲੇ ਕਲਰ ਹੋਰ ਵੀ ਆਏ ਨੇ, ਸੇਮ ਡਿਜ਼ਾਈਨ ਦੇ ਵਿੱਚ ਸੌਰੀ ਕਲਰ ਹੋਰ ਆਏ ਨੇ ਆਪਣੇ ਕੋਲੇ। ਇੱਕ ਆਪਣੇ ਕੋਲੇ ਆਇਆ ਜੀ ਇਸੇ ਦੇ ਵਿੱਚ ਗਾਜਰੀ ਕਲਰ ਆਇਆ, ਆਫ ਵਾਈਟ ਬੇਸ ਦੇ ਨਾਲ ਗਾਜਰੀ ਸ਼ੇਡ ਹੈ। ਔਰ ਇਹ ਪੀਸ ਰਹੇਗਾ ਜੀ ਚਾਰ ਮੀਟਰ। ਜਿਹੜੀਆਂ ਭੈਣਾਂ ਆਲ ਓਵਰ ਬਣਾਉਣਾ ਚਾਹੁੰਦੀਆਂ ਨੇ ਜਾਂ ਫਿਰ ਦੋ ਸ਼ਰਟਾਂ ਦੇ ਵਿੱਚ ਵੀ ਲੈਣਾ ਚਾਹੁੰਦੀਆਂ ਨੇ ਤਾਂ ਤੁਸੀਂ ਇਹ ਦੋ ਸ਼ਰਟਾਂ ਦੇ ਵਿੱਚ ਵੀ ਲੈ ਸਕਦੇ ਹੋ। ਚਾਰ ਮੀਟਰ ਜਿਹੜਾ ਇਹਦਾ ਰਹੇਗਾ ਜੀ ਲੈਂਥ ਵਿਡਥ ਇਹਦੀ ਰਹੇਗੀ ਬਹੁਤ ਸੋਹਣੀ। ਚਾਰ ਮੀਟਰ ਦਾ ਇਹ ਪੀਸ ਰਹਿਣ ਵਾਲਾ ਹੈ ਜੀ। ਚਾਰ ਮੀਟਰ ਦੇ ਵਿੱਚ ਤੁਸੀਂ ਪੂਰਾ ਸੂਟ ਵੀ ਬਣਾ ਸਕਦੇ ਹੋ ਜਾਂ ਫਿਰ ਦੋ ਸ਼ਰਟਾਂ ਵੀ ਬਣਾ ਕੇ ਰੈਡੀ ਕਰ ਸਕਦੇ ਹੋ। ਨੈਕਸਟ ਜਿਹੜਾ ਪੀਸ ਰਹੇਗਾ ਜੀ ਆਪਣੇ ਕੋਲੇ, ਇਹ ਵਾਲਾ ਪੀਸ ਰਹੇਗਾ ਜੀ। ਇਹ ਹੈਗਾ ਜਿਹੜਾ ਇਹਦਾ ਬੇਸ ਕਲਰ ਹੈ ਜੀ ਆਫ ਵਾਈਟ ਹੈ। ਇਹ ਪਹਿਲਾਂ ਜਿਹੜਾ ਪੀਸ ਦਿਖਾਇਆ ਮੈਂ ਤੁਹਾਨੂੰ ਹਨਾ, ਉਸੇ ਵਿੱਚ ਹੀ ਤੀਸਰਾ ਜਿਹੜਾ ਕਲਰ ਆਏਗਾ ਜੀ। ਪਹਿਲਾਂ ਮੈਂ ਕਲਰ ਦਿਖਾਇਆ ਸੀ ਤੁਹਾਨੂੰ ਪੈਰਟ ਦੇ ਨਾਲ, ਇਹਦੇ ਨਾਲ ਆਪਾਂ ਬਾਟਮ ਲਗਾਈ ਹੈ। ਢਾਈ ਮੀਟਰ ਦਾ ਪੀਸ ਹੈ ਜੀ ਇਹ। ਇਹ ਵਾਲਾ ਪੀਸ ਰਹੇਗਾ ਜੀ ਆਪਣਾ ਗਾਜਰੀ ਸ਼ਰਟ, ਗਾਜਰੀ ਜੇ ਮਤਲਬ ਫਲਾਵਰ ਪ੍ਰਿੰਟ ਦੇ ਨਾਲ, ਇਹ ਰਹੇਗਾ ਜੀ ਪੂਰਾ ਚਾਰ ਮੀਟਰ ਦਾ। ਔਰ ਇਹ ਵਾਲਾ ਪੀਸ ਹੈ ਜਿਹੜੀਆਂ, ਇਹ ਵਾਲਾ ਪੀਸ ਮੇਰੀਆਂ ਭੈਣਾਂ ਨੂੰ ਮਿਲ ਜੇਗਾ ਜੀ ਪੌਣੇ ਕੁ ਦੋ ਮੀਟਰ ਦਾ ਪੀਸ ਮਿਲੇਗਾ ਜੀ ਇਹ। ਪੌਣੇ ਦੋ ਮੀਟਰ ਦੇ ਵਿੱਚ ਤੁਸੀਂ ਆਪਣੀ ਸ਼ਰਟ ਜਿਹੜੀ ਬਣਾ ਕੇ ਰੈਡੀ ਕਰ ਸਕਦੇ ਹੋ। ਪੌਣੇ ਦੋ ਮੀਟਰ ਦਾ ਪੀਸ ਇਹ ਤੁਹਾਨੂੰ ਮਿਲ ਸਕਦਾ। ਨੈਕਸਟ ਜਿਹੜਾ ਪੀਸ ਰਹਿਣ ਵਾਲਾ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ।
ਸਟੱਫ ਹੈਗਾ ਜੀ ਪਿਓਰ orgenza, ਚਾਰ ਮੀਟਰ ਦਾ ਇਹ ਵੀ ਪੀਸ ਤੁਹਾਨੂੰ ਚਾਰ ਮੀਟਰ ਦਾ ਮਿਲੇਗਾ। ਚਾਰ ਮੀਟਰ ਦੇ ਵਿੱਚ ਦੋ ਸ਼ਰਟਾਂ ਵੀ ਬਣਾ ਸਕਦੇ ਹੋ ਜਾਂ ਫਿਰ ਤੁਸੀਂ ਇੱਕ ਕੱਲਾ ਸੂਟ ਵੀ ਬਣਾ ਕੇ, ਆਲ ਓਵਰ ਸੂਟ ਬਣਾ ਕੇ ਰੈਡੀ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ ਇਹ, organza, pure organza stuff ਹੈ ਜੀ, ਹੰਡਰਡ ਪਰਸੈਂਟ ਪਿਓਰ organza ਜੀ, ਦਾਸ ਬ੍ਰਾਂਡ ਦਾ। ਨੈਕਸਟ ਜਿਹੜਾ ਪ੍ਰਿੰਟ ਰਹੇਗਾ ਜੀ, ਮਸਟਰਡ ਬੇਸ ਦੇ ਉੱਤੇ ਰਹਿਣ ਵਾਲਾ, ਮਸਟਰਡ ਬੇਸ ਦੇ ਉੱਤੇ ਰਹੇਗਾ ਜੀ। ਫਲਾਵਰ ਪ੍ਰਿੰਟ ਦੇਖੋ, ਇਹਦਾ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਮਸਟਰਡ ਬੇਸ ਹੈ, ਉੱਪਰ ਫਲਾਵਰ ਬਣੇ ਹੋਏ ਨੇ। ਪ੍ਰਾਈਸ ਰਹਿਣ ਵਾਲਾ ਜੀ ਇਹਨਾਂ ਦਾ ਵੀ ਦੋ ਸੌ ਰੁਪਏ ਮੀਟਰ। ਜਿਹੜੀਆਂ ਭੈਣਾਂ ਵੀ orgenza ਦਾ ਵੀ ਸੂਟ ਲੈਣਾ ਚਾਹੁੰਦੀਆਂ ਨੇ, ਦੋ ਸੌ ਰੁਪਏ ਮੀਟਰ ਦੇ ਵਿੱਚ ਲੈ ਸਕਦੀਆਂ ਨੇ। ਜਾਂ ਫਿਰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮਸਲੀਨ ਦਾ ਮਸਲੀਨ ਦਾ ਜਾਂ orgenza ਦਾ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਜੀ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੱਟ ਪੀਸ ਦਿਖਾਏ ਨੇ ਜੀ ਮਸਲੀਨ ਦੇ ਤੇ orgenza ਦੇ। ਜਿਹੜੀਆਂ ਭੈਣਾਂ ਵੀ ਲੈਣ ਦੀਆਂ ਚਾਹਵਾਨ ਨੇ, ਜਲਦੀ ਤੋਂ ਜਲਦੀ ਆਪਣਾ ਸਕਰੀਨਸ਼ਾਟ ਸੈਂਡ ਕਰੋ ਤੇ ਆਪਣਾ ਆਰਡਰ ਬੁੱਕ ਕਰੋ। WhatsApp number ਮੇਰਾ ਨੀਚੇ ਚੱਲ ਰਿਹਾ ਹੈ। ਔਰ ਜਿਹੜੀਆਂ ਭੈਣਾਂ ਪਹਿਲਾਂ ਦੀ ਵੀਡੀਓ ਵੀ ਦੇਖਦੀਆਂ ਨੇ, ਕਈ ਵਾਰ ਮੈਨੂੰ ਮੈਸੇਜ ਕਰਦੀਆਂ ਨੇ, ਉਹਨਾਂ ਵਿੱਚੋਂ ਕੁਛ ਕੁ ਮਟੀਰੀਅਲ ਜਿਹੜਾ ਆਪਣੇ ਕੋਲੇ ਥੋੜਾ ਬਹੁਤ ਹੀ ਪਿਆ ਹੁੰਦਾ ਹਨਾ, ਇੱਕ ਦੋ ਸੂਟ ਰਹਿ ਜਾਂਦੇ ਆ, ਅਗਰ ਉਹ ਹੁੰਦੇ ਆ ਮੈਂ ਤੁਹਾਨੂੰ ਜ਼ਰੂਰ ਆਨਸਰ ਕਰਦੀ ਹਾਂ। ਕਈ ਵਾਰ ਮੈਂ ਆਨਸਰ ਨਹੀਂ ਵੀ ਕਰ ਪਾਉਂਦੀ ਕਿਉਂਕਿ ਕਾਫੀ ਮੈਸੇਜ ਹੋ ਜਾਂਦੇ ਆ ਜੀ, ਆਨਸਰ ਨਹੀਂ ਵੀ ਹੁੰਦਾ ਤਾਂ ਭੈਣਾਂ ਦੁਬਾਰਾ ਦੁਬਾਰਾ ਜਾਂ ਮੈਸੇਜ ਕਰਕੇ ਜਾਂ ਫੋਨ ਕਰਕੇ ਮੈਨੂੰ ਰਿਮਾਈਂਡ ਕਰਵਾ ਸਕਦੀਆਂ ਨੇ। ਕਈ ਵਾਰ ਮੈਂ ਫੋਨ ਕਾਲ ਦਾ ਹਨਾ ਆਨਸਰ ਮੈਂ ਭੁੱਲ ਜਾਂਦੀ ਹਾਂ ਵੀ ਆਪਾਂ ਤੁਹਾਨੂੰ ਕੁਝ ਦੱਸਣਾ ਸੀ ਜਾਂ ਫਿਰ ਕੋਈ ਫੋਟੋ ਕਲਿੱਕ ਕਰਕੇ ਭੇਜਣੇ ਸੀ, ਦੁਬਾਰਾ ਤੁਸੀਂ ਰਿਮਾਈਂਡ ਕਰਵਾ ਸਕਦੇ ਹੋ ਵੀ ਹਾਂ ਵੀ ਤੁਸੀਂ ਕਿਹਾ ਸੀ ਫੋਟੋ ਭੇਜਣੀ ਹੈ, ਮੈਂ ਭੇਜ ਸਕਦੀ ਹਾਂ ਉਹ। ਇਹਨਾਂ ਵਿੱਚੋਂ ਜਿਹੜਾ ਵੀ ਤੁਸੀਂ ਪੀਸ ਤੁਹਾਨੂੰ ਪਸੰਦ ਹੈ ਜੀ, ਅਗਰ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਨੀਚੇ ਦਿੱਤੇ WhatsApp number ਤੇ ਮੈਨੂੰ ਆਰਡਰ ਕਰ ਸਕਦੇ ਹੋ ਔਰ ਆਪਣਾ ਜਿਹੜਾ ਜਲਦੀ ਤੋਂ ਜਲਦੀ ਆਰਡਰ ਬੁੱਕ ਕਰੋ ਜੀ, ਆਪਣੇ ਘਰ ਬੈਠੇ ਸੂਟ ਪਾਓ ਸੋਹਣੇ ਸੋਹਣੇ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।